ਗੈਂਗਸਟਰ ਜੱਗੂ ਭਗਵਾਨਪੁਰੀਆਂ ਦੀ ਮਾਂ ਅਤੇ ਉਸ ਦੇ ਕਰੀਬੀ ਸਾਥੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਬੀਤੀ ਰਾਤ ਤਕਰੀਬਨ ਸਾਢੇ ਨੌਂ ਵਜੇ ਗੈਂਗਸਟਰ ਦੀ ਮਾਂ ਹਰਜੀਤ ਕੌਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਹਮਲਾਵਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਇਸ ਹਮਲੇ ਦੇ ਵਿੱਚ ਹਰਜੀਤ ਕੌਰ, ਜੋ ਕਿ ਜੱਗੂ ਭਗਵਾਨਪੁਰੀਏ ਦੀ ਮਾਂ ਹੈ, ਉਸ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਬਾਡੀਗਾਰਡ ਕਰਨਵੀਰ ਸਿੰਘ, ਉਨੱਤੀ ਸਾਲ ਜਿਸ ਦੀ ਉਮਰ ਹੈ, ਉਸ ਦੀ ਵੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਬਟਾਲਾ ਦੇ ਕਾਦੀਆਂ ਰੋਡ ਤੇ ਬਾਈਕ ਸਵਾਰ ਆਏ, ਜਿਨ੍ਹਾਂ ਨੇ ਜੱਗੂ ਭਗਵਾਨਪੁਰੀਏ ਦੀ ਮਾਂ ਦੀ ਕਾਰ ਦੇ ਉੱਤੇ ਗੋਲੀਆਂ ਚਲਾਈਆਂ। ਸ਼ੁਰੂਆਤੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਨਿਸ਼ਾਨਾ ਕਰਨਵੀਰ ਸੀ, ਜੋ ਕਿ ਬਾਡੀਗਾਰਡ ਸੀਗਾ ਜੱਗੂ ਭਗਵਾਨਪੁਰੀਏ ਦਾ। ਕਰਨਵੀਰ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕੁਝ ਗੋਲੀਆਂ ਜੱਗੂ ਭਗਵਾਨਪੁਰੀਏ ਦੀ ਮਾਂ ਨੂੰ ਵੀ ਲੱਗੀਆਂ। ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਵੱਲੋਂ ਉਸ ਨੂੰ ਵੀ ਮ੍ਰਿਤਕ ਐਲਾਨ ਦਿੱਤਾ ਗਿਆ। ਹਰਜੀਤ ਕੌਰ ਦੇ ਛੇ ਗੋਲੀਆਂ ਲੱਗੀਆਂ, ਕਰਨਵੀਰ ਨੂੰ ਚਾਰ ਗੋਲੀਆਂ ਲੱਗੀਆਂ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਫੁਟੇਜ ਵੀ ਇਸ ਘਟਨਾ ਦੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਇਸ ਹਮਲੇ ਨੂੰ, ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਏ ਨੇ। ਪੁਲਿਸ ਨੇ ਇਲਾਕੇ ਦੇ ਵਿੱਚ ਪੂਰੀ ਘੇਰਾਬੰਦੀ ਕਰ ਲਈ ਹੈ, ਜਾਂਚ ਕੀਤੀ ਜਾ ਰਹੀ ਹੈ, ਆਉਣ ਜਾਣ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਹਰ ਤਰੀਕੇ ਦੇ ਨਾਲ ਹਮਲਾਵਰਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਇਸ ਪੂਰੇ ਮਾਮਲੇ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ, ਵੱਡੀ ਕਹਿ ਸਕਦੇ ਹਾਂ ਕਿ ਡਿਵੈਲਪਮੈਂਟ ਸਾਹਮਣੇ ਆਈ ਹੈ ਕਿ ਦਵਿੰਦਰ ਬੰਬੀਹਾ ਗੈਂਗ ਨੇ ਗੈਂਗ ਹੈ ਜਿਹੜਾ ਦਵਿੰਦਰ ਬੰਬੀਹਾ ਗੈਂਗ ਹੈ, ਉਸਨੇ ਜੱਗੂ ਭਗਵਾਨਪੁਰੀਏ ਦੀ ਮਾਂ ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋ ਨਾਮੀ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਕਤਲ ਹੋ ਗਿਆ, ਉਸ ਦੀ ਜ਼ਿੰਮੇਵਾਰੀ ਦਵਿੰਦਰ ਬੰਬੀਹਾ ਗਰੁੱਪ ਗੈਂਗ ਹੈ ਜੋ ਉਸ ਦੇ ਵੱਲੋਂ ਲਈ ਗਈ ਹੈ। ਬਟਾਲਾ ਦੇ ਵਿੱਚ ਦੋ ਹਮਲਾਵਰਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ ਸੀ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀ। ਕਈ ਗੋਲੀਆਂ ਜੱਗੂ ਭਗਵਾਨਪੁਰੀਏ ਦੀ ਮਾਂ ਨੂੰ ਲੱਗੀਆਂ ਤੇ ਬਾਡੀਗਾਰਡ ਕਰਨਵੀਰ ਨੂੰ ਵੀ ਕਾਫੀ ਗੋਲੀਆਂ ਲੱਗੀਆਂ। ਸੋ ਇਸ ਹਮਲੇ ਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਮਾਂ ਅਤੇ ਉਸ ਦੇ ਬਾਡੀਗਾਰਡ ਦੀ ਮੌਤ ਹੋ ਗਈ ਹੈ। ਉਧਰ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਇਸ ਦੀ ਜਾਣਕਾਰੀ, ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਹਮਲਾਵਰ ਕਿਸ ਤਰ੍ਹਾਂ ਤਾਬੜਤੋੜ ਗੋਲੀਆਂ ਚਲਾ ਰਹੇ ਨੇ। ਸੋ ਇਹ ਮੀਡੀਆ ਜਿਹੜੀ ਸੋਸ਼ਲ ਮੀਡੀਆ ਤੇ ਵੀ ਇਹ ਪੋਸਟ ਪਾਈ ਗਈ ਹੈ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ। ਪੋਸਟ ਪਾ ਕੇ ਉਹਨਾਂ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਇਹ ਵੀ ਦੱਸਿਆ ਗਿਆ ਹੈ ਕਿ ਇਹਨਾਂ ਵਿੱਚੋਂ ਦੋ ਗੈਂਗਸਟਰ ਹਰਿਆਣੇ ਦੇ ਨੇ। ਪੁਲਿਸ ਇਸ ਘਟਨਾ ਨੂੰ ਅੰਦਰੂਨੀ ਗੈਂਗਵਾਰ ਦੇ ਨਾਲ ਜੋੜ ਕੇ ਦੇਖ ਰਹੀ ਹੈ। ਸੋ ਅਪਰਾਧ ਦੀ ਦੁਨੀਆ ਦੇ ਵਿੱਚ ਜੱਗੂ ਭਗਵਾਨਪੁਰੀਆ ਵੀ ਲੰਮੇ ਸਮੇਂ ਤੱਕ ਸਰਗਰਮ ਰਿਹਾ ਤੇ ਦਵਿੰਦਰ ਬੰਬੀਹਾ ਗਰੁੱਪ ਵੀ ਲੰਬੇ ਸਮੇਂ ਤੋਂ ਅਪਰਾਧ ਦੀ ਦੁਨੀਆ ਦੇ ਵਿੱਚ ਸਰਗਰਮ ਹੈ। ਇੱਕ ਪੋਸਟ ਪਾਈ ਗਈ ਹੈ, ਇਸ ਪੋਸਟ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਹੈ। ਪੋਸਟ ਦੇ ਵਿੱਚ ਲਿਖਿਆ ਗਿਆ ਹੈ ਦਵਿੰਦਰ ਬੰਬੀਹਾ ਗਰੁੱਪ ਵੱਲੋਂ ਇਹ ਪੋਸਟ ਪਾਈ ਗਈ ਹੈ। ਜਾਣਕਾਰੀ ਦੇ ਮੁਤਾਬਕ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਜੋ ਬਟਾਲੇ ਵਿੱਚ ਕਰਨ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਡੋਨੀ ਬੱਲ ਬਿੱਲਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਜੱਗੂ ਖੋਤੀ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ, ਉਸਦੇ ਹਥਿਆਰ ਤੇ ਪੈਸਾ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬੈਰੀਅਰ ਦਾ ਬਦਲਾ ਲਿਆ, ਜਦੋਂ ਕਿ ਇਹਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ ਹੈ। ਅੱਗੇ ਤੋਂ ਸਾਡੇ ਕੋਈ ਭਰਾ ਨਜਾਇਜ਼ ਮਰਦਾ ਹੈ ਤਾਂ ਇਸ ਦਾ ਭੁਗਤਾਨ ਕਰਨ ਲਈ ਤਿਆਰ ਰਹੋ। ਸੋ ਇਹ ਪੋਸਟ ਪਾਈ ਗਈ ਹੈ ਦਵਿੰਦਰ ਬੰਬੀਹਾ ਗਰੁੱਪ ਵੱਲੋਂ। ਦੱਸਿਆ ਗਿਆ ਕਿ ਇਸ ਘਟਨਾ ਦੀ, ਇਸ ਹਮਲੇ ਦੀ ਜ਼ਿੰਮੇਵਾਰੀ ਉਹਨਾਂ ਵੱਲੋਂ ਲਈ ਗਈ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਗਹਿਰਾਈ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਕੀ ਮਾਮਲਾ ਜੀ?
ਸਾਨੂੰ ਨਾ ਕੋਈ ਪੌਣੇ ਕੁ ਸਾਢੇ ਕੁ ਨੌ ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਵੱਧ ਤੋਂ ਵੱਧ ਪੰਜ ਜਾਂ ਦਸ ਮਿੰਟ ਦੇ ਵਿੱਚ ਐਸਐਚਓ, ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਅਹ, ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫ ਆਈ ਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫ ਆਈ ਆਰ ਦਰਜ ਕਰਕੇ ਅਗਲੀ।
ਕਿੰਨੀਆਂ ਮੌਤ ਹੋਈ ਹੈ ਜੀ?
ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ, ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰ ਰਹੇ ਸ਼ਾਇਦ ਡੈਡ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਕੈ- ਹੁਣ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨੇ ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। ਐਫ ਆਈ ਆਰ ਅਸੀਂ ਤਿੰਨ ਸੌ ਦੋ ਅਨਨੋਨ ਦੇ ਵਿੱਚ ਅ, ਦਰਜ ਰਜਿਸਟਰ ਕਰ
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ। ਇੰਨਾ ਦੱਸਿਆ ਹੈ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਕ- ਪ੍ਰੇਮ ਹੈ ਜਿਹਨੇ ਮ- ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹ- ਇਹਦੇ ਜਿਹੜਾ ਕਾਦੀਆਂ ਚੁੰਗੀ ਹੈ, ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ, ਉੱਥੇ ਇਹਨਾਂ ਦਾ ਰੈਜ਼ੀਡੈਂਸ ਸੀ।